ਫਿਰ ਚਰਚਾ 'ਚ ਆਇਆ ਅਮਰੂਦ ਘੋਟਾਲਾ ਮਾਮਲਾ। ਈਡੀ ਵੱਲੋਂ ਵੱਖ-ਵੱਖ ਥਾਵਾਂ ਤੇ ਕੀਤੀ ਗਈ ਛਾਪੇਮਾਰੀ। ਮੋਹਾਲੀ ਦੇ ਆਈਏਐਸ ਅਧਿਕਾਰੀ ਵਰੁਣ ਰੁਜ਼ਮ ਦੇ ਘਰ ਪਹੁੰਚੀ ਈਡੀ ਦੀ ਟੀਮ। ਰੇਡ ਕਰਕੇ ਫਿਰੋਜ਼ਪੁਰ ਦੇ ਡੀਸੀ ਰਾਜੇਸ਼ ਧੀਮਾਨ ਨੂੰ ਵੀ ਲੈ ਗਈ ਨਾਲ। ਅਮਰੂਦ ਘੋਟਾਲਾ ਮਾਮਲਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਿਆ, ਜਿਸ ਦੇ ਚਲਦਿਆਂ ਅੱਜ ਈਡੀ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਵੱਡੇ ਅਫਸਰਾਂ ਦੇ ਘਰ ਪਹੁੰਚ ਕੇ ਛਾਪੇਮਾਰੀ ਕੀਤੀ ਗਈ। ਅੱਜ ਈਡੀ ਵੱਲੋਂ ਸਭ ਤੋਂ ਪਹਿਲਾਂ ਮੋਹਾਲੀ 'ਚ ਸੈਕਟਰ 20 ਦੇ ਵਿੱਚ ਆਈਏਐਸ ਅਧਿਕਾਰੀ ਵਰੁਣ ਰੁਜ਼ਮ ਦੇ ਘਰ ਛਾਪੇਮਾਰੀ ਕੀਤੀ ਗਈ। ਦੱਸਦੇ ਕਿ ਵਰੁਣ ਰੁਜ਼ਮ ਇਸ ਵੇਲੇ ਪੰਜਾਬ ਦੇ ਐਕਸਾਈਜ਼ ਕਮਿਸ਼ਨਰ ਵਜੋਂ ਤਾਇਨਾਤ ਨੇ, ਜਦਕਿ 2016-17 ਦੇ ਵਿੱਚ ਗਮਾਡਾ 'ਚ ਇੱਕ ਸੀਨੀਅਰ ਅਧਿਕਾਰੀ ਦੇ ਵਜੋਂ ਤਾਇਨਾਤ ਸਨ ਜਦੋਂ ਇਹ ਮਾਮਲਾ ਭਖਿਆ ਸੀ। ਇਸੇ ਦੇ ਚਲਦਿਆਂ ਹੀ ਆਈਏਐਸ ਵਰੁਣ ਰੁਜ਼ਮ ਦੇ ਤਾਰ ਇਸ ਮਾਮਲੇ ਦੇ ਵਿੱਚ ਵੀ ਜੁੜੇ ਹੋਣ ਦੇ ਕਾਰਨ ਹੀ ਅੱਜ ਸਵੇਰੇ ਹੀ ਈਡੀ ਦੀ ਟੀਮ ਆਈਏਐਸ ਵਰੁਣ ਰੁਜ਼ਮ ਦੇ ਘਰ ਛਾਪੇਮਾਰੀ ਕਰਨ ਦੇ ਲਈ ਪਹੁੰਚ ਗਈ। ਦੱਸਿਆ ਜਾ ਰਿਹਾ ਕਿ ਇਸ ਦੌਰਾਨ ਟੀਮ ਨੂੰ ਘੋਟਾਲੇ ਦੇ ਨਾਲ ਜੁੜੇ ਕੁਝ ਅਹਿਮ ਦਸਤਾਵੇਜ਼ ਵੀ ਮਿਲੇ ਨੇ, ਜੋ ਕਿਸੇ ਨੇ ਵਰੁਣ ਰੁਜ਼ਮ ਦੇ ਘਰ ਦੀ ਛੱਤ ਤੋਂ ਹੇਠਾਂ ਸੁੱਟ ਦਿੱਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਅਮਰੂਦ ਪੇੜ ਮੁਆਵਜ਼ਾ ਘੁਟਾਲੇ ਦੇ ਮਾਮਲੇ 'ਚ ਆਖਰਕਾਰ ਈਡੀ ਦੀ ਟੀਮ ਨੇ ਅੱਜ ਸਵੇਰ ਤੋਂ ਹੀ ਸੈਕਟਰ 20 ਵਿਖੇ ਮਕਾਨ ਨੰਬਰ 3014 ਵਿੱਚ ਇੱਕ ਆਈਏਐਸ ਅਧਿਕਾਰੀ ਦੇ ਘਰ ਛਾਪੇਮਾਰੀ ਸ਼ੁਰੂ ਕਰਤੀ ਹੈ। ਲਗਾਤਾਰ ਤੁਹਾਨੂੰ ਇਹ ਮਕਾਨ ਵੀ ਦਿਖਾ ਦਿੰਦੇ ਹਾਂ। ਆਈਏਐਸ ਅਧਿਕਾਰੀ ਵਰੁਣ ਰੁੰਜਮ ਦਾ ਇਹ ਘਰ ਦੱਸਿਆ ਜਾ ਰਿਹਾ ਹੈ ਤੇ ਇਹ ਇਸ ਟਾਈਮ ਕਮਿਸ਼ਨਰ ਹੈ ਐਕਸਾਈਜ਼ ਦੇ ਪੰਜਾਬ ਦੇ, ਤੇ ਕਿਸੇ ਸਮੇਂ 2016-17 ਚ ਗਮਾਡਾ ਵਿੱਚ ਇੱਕ ਸੀਨੀਅਰ ਅਧਿਕਾਰੀ ਦੇ ਤੌਰ ਤੇ ਵੀ ਕਾਰਜਰਤ ਸੀ ਤੇ ਉਸ ਟਾਈਮ ਇਹ ਕਰੋੜਾਂ ਦਾ ਜਿਹੜਾ ਘੁਟਾਲਾ ਹੈ, ਅਮਰੂਦ ਪੇੜ ਮੁਆਵਜ਼ਾ ਘੁਟਾਲਾ ਦੱਸਿਆ ਜਾ ਰਿਹਾ ਹੈ, ਤੇ ਜਿਹਦੇ ਵਿੱਚ ਵਿਜੀਲੈਂਸ ਨੇ ਆਖਰਕਾਰ ਇੱਕ ਪਰਚਾ ਦਰਜ ਕੀਤਾ ਸੀਗਾ ਤੇ ਵਿਜੀਲੈਂਸ ਵੱਲੋਂ ਇਹਦੇ 'ਚ ਕਈ ਮਾਮਲੇ 'ਚ ਕਈ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਸੀ। ਤੇ ਅੱਜ ਸਵੇਰ ਤੋਂ ਹੀ ਈਡੀ ਦੀ ਟੀਮ ਨੇ ਇਹਨਾਂ ਵਰੁਣ ਰੰਜਮ, ਜਿਹੜੇ ਆਈਏਐਸ ਅਧਿਕਾਰੀ ਹੈ ਤੇ ਇਸ ਟਾਈਮ ਐਕਸਾਈਜ਼ ਪੰਜਾਬ ਦੇ ਕਮਿਸ਼ਨਰ ਦੇ ਤੌਰ ਤੇ ਤੈਨਾਤ ਨੇ, ਤੇ ਈਡੀ ਦੀ ਟੀਮ ਨੇ ਅੱਜ ਸਵੇਰ ਤੋਂ ਇਹਨਾਂ ਦੇ ਘਰ ਰੇਡ ਕੀਤੀ ਹੈ। ਤੁਹਾਨੂੰ ਇਹਦਾ ਘਰ ਦਿਖਾ ਦਿੰਦੇ ਹਾਂ ਸਾਫ਼ ਤੌਰ ਤੇ ਤਸਵੀਰਾਂ, ਤੇ ਇਹਨਾਂ ਦੇ ਘਰ ਦੇ ਉੱਪਰ ਤੁਹਾਨੂੰ ਸਾਫ਼ ਤੌਰ ਤੇ ਉਹ ਵੀ ਦਿਖਾਵਾਂਗੇ ਕਿ ਕੁਝ ਕਾਗਜ਼ ਵੀ ਇਸ ਸੰਬੰਧ ਦੇ, ਜਿਹੜਾ ਇਹ ਮੁਆਵਜ਼ਾ ਘੁਟਾਲਾ ਹੈ, ਇਹਦੇ ਵਿੱਚ ਕੁਝ ਇੱਦਾਂ ਦੇ ਜਿਹੜੇ ਦਸਤਾਵੇਜ਼ ਸੀਗੇ, ਜਿਹੜੇ ਇੱਦਾਂ ਦੇ ਕੋਈ ਮੇਨ FIR type ਕੋਈ ਦਸਤਾਵੇਜ਼ ਸੀਗੇ, ਜਿਹੜੇ ਕਿ ਇਹਨਾਂ ਦੇ ਘਰ ਦੇ ਬਾਹਰ ਉੱਪਰੋਂ ਸੱਟੇ ਗਏ ਆ। ਹੁਣ ਇਹਦੀ ਵੀ ਜਾਂਚ ਕੀਤੀ ਜਾਏਗੀ ਕਿ ਆਖਿਰਕਾਰ ਇਹ ਕਾਗਜ਼ ਉੱਪਰੋਂ ਦੀ ਫਾੜ ਕੇ ਆਖਿਰਕਾਰ ਕਿੰਨੇ ਸੱਟੇ ਨੇ। ਤੇ ਹਾਲੇ ਤੱਕ ਈਡੀ ਦੀ ਟੀਮ ਕਈ ਘੰਟਿਆਂ ਤੋਂ ਅੰਦਰ ਹੀ ਹੈ ਤੇ ਈਡੀ ਵੱਲੋਂ ਲਗਾਤਾਰ ਇਹਨਾਂ ਦੇ ਘਰ ਛਾਪੇਮਾਰੀ ਚੱਲੀ ਜਾ ਰਹੀ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਵਰੁਣ ਦੇ ਜਿਹੜੇ ਵਾਈਫ ਹੈ, ਇਹ ਵੀ ਉਸ ਟਾਈਮ ਬੈਨੀਫੀਸ਼ਰੀ ਸੀਗੇ, ਜਿਹਦੇ ਕਰਕੇ ਉਹਨਾਂ ਦਾ ਵੀ ਨਾਮ ਇਸ ਘੋਟਾਲੇ 'ਚ ਸਾਹਮਣੇ ਆ ਰਿਹਾ ਹੈ। ਲੇਕਿਨ ਹਾਲੇ ਤੱਕ ਸਾਫ਼ ਤੌਰ ਤੇ ਕੁਝ ਨਹੀਂ ਕਿਹਾ ਜਾ ਰਿਹਾ। ਈਡੀ ਦੀ ਟੀਮ ਲਗਾਤਾਰ ਇਹਨਾਂ ਦੇ ਘਰ ਕਈ ਘੰਟਿਆਂ ਤੋਂ ਰੇਡ ਜਾਰੀ ਹੈ। ਈਡੀ ਦੀ ਟੀਮ ਜਿੱਦਾਂ ਹੀ ਬਾਹਰ ਆਉਂਦੀ ਹੈ ਤਾਂ ਕੁਝ ਸਾਫ਼ ਤੌਰ ਤੇ ਪਤਾ ਚੱਲ ਸਕੇਗਾ ਕਿ ਆਖਿਰਕਾਰ ਇਹਨਾਂ ਦੇ ਘਰ 'ਚੋਂ ਕੀ ਕੀ ਬਰਾਮਦਗੀ ਹੋਈ ਹੈ ਤੇ ਆਖਰ ਅਗਰ ਤੇ ਈਡੀ ਕੋਲ ਹੋਰ ਕੀ ਕੀ ਸਾਹਮਣੇ ਆਇਆ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਸੁਮਿਤ ਦੇ ਨਾਲ ਮੈਂ ਅਮਨ ਲੂਨਾ, Dainik Savera TV.
ਈਡੀ ਹੁਣ ਇਸ ਮਾਮਲੇ ਦੀ ਵੀ ਜਾਂਚ ਕਰੇਗੀ ਕਿ ਆਖਰ ਇਹ ਦਸਤਾਵੇਜ਼ ਉੱਪਰੋਂ ਕਿਉਂ ਤੇ ਕਿਸ ਨੇ ਸੁੱਟੇ ਨੇ। ਉਧਰ ਦੂਸਰੇ ਪਾਸੇ ਈਡੀ ਦੀ ਇੱਕ ਟੀਮ ਫਿਰੋਜ਼ਪੁਰ ਦੇ ਡੀਸੀ ਦੇ ਘਰ ਵੀ ਪਹੁੰਚੀ ਤੇ ਰੇਡ ਕੀਤੀ।
ਦੱਸਿਆ ਜਾ ਰਿਹਾ ਕਿ ਰੇਡ ਤੋਂ ਬਾਅਦ ਡੀਸੀ ਰਾਜੇਸ਼ ਧੀਮਾਨ ਨੂੰ ਟੀਮ ਆਪਣੇ ਨਾਲ ਲੈ ਕੇ ਗਈ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਦੇ ਕਿ ਅਮਰੂਦ ਦੇ ਪੌਦਿਆਂ ਲਈ ਮੋਹਾਲੀ ਦੇ ਪਿੰਡ ਬਾਕਰਪੁਰ ਦੇ ਵਿੱਚ ਗਮਾਡਾ ਵੱਲੋਂ ਜ਼ਮੀਨ ਐਕਵਾਇਰ ਕੀਤੀ ਗਈ ਸੀ। ਇਸ ਦੇ ਬਦਲੇ ਜਾਰੀ ਕੀਤੇ ਗਏ ਕਰੋੜਾਂ ਰੁਪਏ ਦੇ ਮੁਆਵਜ਼ੇ ਦੇ ਵਿੱਚ ਘਪਲਾ ਹੋਇਆ ਸੀ। ਇਸੇ ਮਾਮਲੇ 'ਚ ਪੰਜਾਬ ਵਿਜੀਲੈਂਸ ਨੇ ਐਫਆਈਆਰ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ, ਜਿਸ 'ਚ ਹੁਣ ਤੱਕ 20 ਤੋਂ ਵੱਧ ਗ੍ਰਿਫਤਾਰੀਆਂ ਹੋ ਚੁੱਕੀਆਂ, ਜਿਸ ਦੇ ਵਿੱਚ ਵੱਡੇ ਸਿਆਸਤਦਾਨਾਂ ਤੋਂ ਲੈ ਕੇ ਵੱਡੇ ਅਫਸਰ ਵੀ ਸ਼ਾਮਲ ਨੇ। Bureau report, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।